ਭੁੱਲ ਜਾਓ ਵੀ ਤੁਸੀਂ ਅਕਾਲੀ ਹੈ, ਕਾਂਗਰਸੀ, ਆਪ ਹੈ, ਬੀਜੇਪੀ ਹੈ, ਬਹੁਜਨ ਸਮਾਜ ਪਾਰਟੀ ਹੈ। ਤੇ ਇਸ ਵਾਸਤੇ ਸਾਡੀ ਕੋਸ਼ਿਸ਼ ਹੈ ਹਰ ਪਿੰਡ ਦੇ ਵਿੱਚ ਅਸੀਂ ਸਰਬਸੰਮਤੀ ਕਰਾਵਾਂਗੇ। ਸਾਡਾ ਕੰਮ ਹੈ ਉਹਨਾਂ ਨੇ ਜੋ ਹੁਕਮ ਕੀਤਾ, ਜੋ ਸਾਨੂੰ ਨਿਰਦੇਸ਼ ਦਿੱਤੇ ਆ, ਲੋਕਾਂ ਤੱਕ ਪਹੁੰਚਾਉਣਾ।
ਸਰਪੰਚ ਦੀ ਚੋਣ ਮੈਂਬਰਾਂ ਵਿੱਚੋਂ ਹੀ ਕੀਤੀ ਜਾਣੀ ਇਸ ਵਾਰੀ ਜੀ?
ਕੋਸ਼ਿਸ਼ ਹੈ ਜੀ, ਜਿਵੇਂ ਸਾਡੀ ਕੋਸ਼ਿਸ਼ ਹੈ ਵੀ ਪਿੰਡਾਂ ਦੇ ਮੈਂਬਰਾਂ ਨੂੰ ਸਰਪੰਚ ਬਣਾਈਏ।
ਸਾਦਿਕ ਦੇ ਵਿੱਚ ਜਨਰਲ ਆ ਰਹੀ ਕਿ ਰਿਜ਼ਰਵ ਆ ਰਹੀ ਹੈ ਜੀ?
ਨਹੀਂ, ਇਹਦੇ ਤਾਂ ਫੈਸਲਾ ਹੋਊਗਾ ਕਿਹਦੀ ਵਾਰੀ ਬਣਦੀ ਹੈ, ਕੋਈ ਕਈ ਵਾਰੀ ਵਾਰੀਆਂ ਕੱਟ ਕੇ ਵੀ ਲੋਕ ਅੱਗੇ ਆਏ ਆ।
ਫਿਰ ਐਤਕੀ ਕਿਹਨੂੰ ਦਿੱਤਾ ਜਾ ਰਿਹਾ ਜੀ ਸਾਦਿਕ ਦਾ?
ਅਸੀਂ ਥਾਪੜਾ ਕਿਸੇ ਨੂੰ ਦਿੰਦੇ, ਤੇ ਆਮ ਲੋਕਾਂ ਦੀ ਪਾਰਟੀ ਹੈ, ਆਮ ਲੋਕਾਂ ਨੇ ਜਿਹਨੂੰ ਥਾਪੜਾ ਦਿੱਤਾ ਅਸੀਂ ਉਹਨੂੰ ਮੰਨ ਲੈਣਾ।
ਹਾਂਜੀ। ਨਿਊਜ਼ P B zero ਚਾਰ ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਖਬਰ ਦਾ ਹੈਡਿੰਗ ਦੇਖ ਕੇ ਤੁਸੀਂ ਖਬਰ ਦਾ ਅੰਦਾਜ਼ਾ ਤਾਂ ਲਗਾ ਲਿਆ ਹੋਣਾ। ਅੱਜ ਜਿਹੜੀ ਖਬਰ ਹੈ ਕਿਸ ਬਾਬਤ ਕੀਤੀ ਜਾ ਰਹੀ ਹੈ, ਕਿਸ ਮਸਲੇ ਨੂੰ ਲੈ ਕੇ ਕੀਤੀ ਜਾ ਰਹੀ ਹੈ। ਫ਼ਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨਾਲ ਆਉਣ ਵਾਲੀਆਂ ਚੋਣਾਂ, ਪੰਚਾਇਤੀ ਚੋਣਾਂ ਨੂੰ ਲੈ ਕੇ ਸਾਦਿਕ ਦੀ ਸਰਪੰਚੀ ਜਨਰਲ ਦੇ ਵਿੱਚ ਆ ਰਹੀ ਹੈ, ਰਿਜ਼ਰਵ ਆ ਰਹੀ ਹੈ, ਕਿਸ ਨੂੰ ਥਾਪੜਾ ਦਿੱਤਾ ਜਾ ਰਿਹਾ, ਕਿਸ ਵੱਲੋਂ ਦਿੱਤਾ ਜਾ ਰਿਹਾ, ਇਹਦੇ ਬਾਰੇ ਗੱਲਬਾਤ ਕੀਤੀ ਹੈ। ਚਲਦੀ ਚਲਦੀ ਵੀਡੀਓ ਤੁਸੀਂ ਵੀ ਸ਼ੇਅਰ ਕਰ ਦਿਓ ਤੇ ਤੁਸੀਂ ਵੀ ਸੁਣੋ ਫ਼ਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਕੀ ਕਿਹਾ ਉਹਨਾਂ ਦੀ ਜ਼ੁਬਾਨੀ। ਐਮਐਲਏ ਸਾਹਿਬ, ਇਲੈਕਸ਼ਨ ਨੇੜੇ ਆ ਰਹੇ ਆ, ਕੀ ਕਹਿਣਾ ਚਾਹੁੰਦੇ ਆ ਕਿ ਸਾਦਿਕ ਦੇ ਵਿੱਚ ਰਿਜ਼ਰਵ ਆ ਰਹੀ ਹੈ, ਜਨਰਲ ਆ ਰਹੀ ਹੈ?
ਦੇਖੋ, ਇਲੈਕਸ਼ਨ ਮੁੱਖ ਮੰਤਰੀ ਸਾਹਿਬ ਨੇ ਜੋ ਕਿਹਾ ਉਸੇ ਅਨੁਸਾਰ ਹੀ ਹੋਣਾ। ਅਸੀਂ ਪਿੰਡਾਂ ਦੇ ਸਰਪੰਚ ਬਣਾਉਣੇ ਆ, ਅਸੀਂ ਪਾਰਟੀਆਂ ਦੇ ਸਰਪੰਚ ਨਹੀਂ ਬਣਾਉਣੇ।
ਬਿਲਕੁਲ ਜੀ।
ਔਰ ਪਿੰਡਾਂ ਦੇ ਵਿੱਚ ਅਸੀਂ ਇਹ ਬੇਨਤੀ ਕਰਨੀ ਕਿ ਸਰਬਸੰਮਤੀਆਂ ਕਰੋ, ਭੁੱਲ ਜਾਓ ਵੀ ਤੁਸੀਂ ਅਕਾਲੀ ਹੈ, ਕਾਂਗਰਸੀ, ਆਪ ਹੈ, ਬੀਜੇਪੀ ਹੈ, ਬਹੁਜਨ ਸਮਾਜ ਪਾਰਟੀ ਹੈ, ਇਹ ਗੱਲ ਭੁੱਲ ਜਾਓ। ਸਭ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਚੰਗੇ ਬੰਦੇ ਸਰਪੰਚ ਬਣਾਓ। ਜੇ ਤੁਸੀਂ ਚੰਗੇ ਸਰਪੰਚ ਬਣਾਓਗੇ ਤਾਂ ਤਾਂ ਹੀ ਤੁਹਾਡੇ ਪਿੰਡਾਂ ਦਾ ਭਲਾ ਹੋਣਾ। ਤੇ ਪਾਰਟੀ ਬਾਜੀ ਵਾਲੇ ਜਿਹੜੇ ਸਰਪੰਚ ਹੈ ਉਹਨਾਂ ਤੁਸੀਂ ਦੇਖਿਆ ਹੀ ਹੈ ਪਹਿਲਾਂ ਕੀ ਕੁਛ ਕੀਤਾ। ਤੇ ਇਸ ਵਾਸਤੇ ਸਾਡੀ ਕੋਸ਼ਿਸ਼ ਹੈ ਹਰ ਪਿੰਡ ਦੇ ਵਿੱਚ ਅਸੀਂ ਸਰਬਸੰਮਤੀ ਕਰਾਵਾਂਗੇ, ਚੰਗੇ ਬੰਦਿਆਂ ਨੂੰ ਅੱਗੇ ਲੈ ਕੇ।
ਸਰਬਸੰਮਤੀ ਵਾਲੇ ਜਿਹੜਾ ਪੰਚਾਇਤ ਬਣਾਊਗਾ ਉਹਨੂੰ ਕੀ ਇਨਾਮ ਵਜੋਂ ਫੰਡ ਵੀ ਦਿੱਤਾ ਜਾਊ?
ਹੋਊਗਾ ਜੀ, ਹੋਊਗਾ। ਮੁੱਖ ਮੰਤਰੀ ਸਾਹਿਬ ਕਰਨਗੇ ਅਨਾਉਂਸ ਜੀ, ਕਿਉਂਕਿ ਉਹਨਾਂ ਦਾ ਕੰਮ ਹੈ। ਸਾਡਾ ਕੰਮ ਹੈ ਉਹਨਾਂ ਨੇ ਜੋ ਹੁਕਮ ਕੀਤਾ, ਜੋ ਸਾਨੂੰ ਨਿਰਦੇਸ਼ ਦਿੱਤੇ ਆ, ਲੋਕਾਂ ਤੱਕ ਪਹੁੰਚਾਉਣਾ। ਪਿੰਡਾਂ 'ਚ ਬੇਨਤੀਆਂ ਕਰ ਰਹੇ ਹਾਂ ਵੀ ਚੰਗੇ ਬੰਦਿਆਂ ਨੂੰ ਮੈਂਬਰ ਬਣਾਓ, ਚੰਗਿਆਂ ਨੂੰ ਸਰਪੰਚ ਬਣਾਓ ਤੇ ਪਿੰਡਾਂ ਦੇ ਸਰਪੰਚ ਬਣਾਓ।
ਸਰਪੰਚ ਦੀ ਚੋਣ ਮੈਂਬਰਾਂ ਵਿੱਚੋਂ ਹੀ ਕੀਤੀ ਜਾਣੀ ਇਸ ਵਾਰੀ ਜੀ?
ਕੋਸ਼ਿਸ਼ ਹੈ ਜੀ। ਬਾਕੀ ਕਈ ਵਾਰੀ ਕਈ ਕਾਰਨ ਬਣ ਜਾਂਦੇ ਆ, ਹਲੇ ਨੋਟੀਫਿਕੇਸ਼ਨ ਹੋਣਾ, ਪਰ ਜਿਵੇਂ ਸਾਡੀ ਕੋਸ਼ਿਸ਼ ਹੈ ਵੀ ਪਿੰਡਾਂ ਦੇ ਮੈਂਬਰਾਂ ਨੂੰ ਸਰਪੰਚ ਬਣਾਈਏ, ਖਰਚੇ ਘਟਣਗੇ। ਪਿੱਛੇ
ਸਾਦ ਸਾਦਿਕ ਦੇ ਵਿੱਚ ਜਨਰਲ ਆ ਰਹੀ ਕਿ ਰਿਜ਼ਰਵ ਆ ਰਹੀ ਹੈ ਜੀ?
ਨਹੀਂ, ਇਹਦੇ ਤਾਂ ਫੈਸਲਾ ਹੋਊਗਾ ਉਹਦੇ ਪਹਿਲੇ ਹਿਸਾਬ ਦੇ ਨਾਲ ਵੀ ਉਹ ਪਹਿਲਾਂ ਕੀ ਸੀਗਾ ਜਾਂ ਕਿਹਦੀ ਵਾਰੀ ਬਣਦੀ ਹੈ। ਕੋਈ ਕਈ ਵਾਰੀ ਵਾਰੀਆਂ ਕੱਟ ਕੇ ਵੀ ਲੋਕ ਅੱਗੇ ਆਏ ਆ, ਪਰ ਹੁਣ ਜਿਹੜੀ ਉਹਨੂੰ ਵਾਰੀ ਦੇ ਅਨੁਸਾਰ ਚਲਾਵਾਂਗੇ। ਜਿਹਦੀ
ਥਾਪੜਾ ਫਿਰ ਐਤਕੀ ਕਿਹਨੂੰ ਦਿੱਤਾ ਜਾ ਰਿਹਾ ਜੀ ਸਾਦਿਕ ਦਾ?
ਅਸੀਂ ਥਾਪੜਾ ਕਿਸੇ ਨੂੰ ਦਿੰਦੇ, ਲੋਕ ਥਾਪੜਾ ਦੇਣਗੇ।
ਨਹੀਂ।
ਇਹ ਤਾਂ ਆਮ ਆਦਮੀ ਪਾਰਟੀ ਹੈ ਤੇ ਆਮ ਲੋਕਾਂ ਦੀ ਪਾਰਟੀ ਹੈ, ਆਮ ਲੋਕਾਂ ਨੇ ਜਿਹਨੂੰ ਥਾਪੜਾ ਦਿੱਤਾ ਅਸੀਂ ਉਹਨੂੰ ਮੰਨ ਲੈਣਾ।
ਹਾਂਜੀ, ਬੜੀ ਮਿਹਰਬਾਨੀ, ਧੰਨਵਾਦ।